ਇਸ ਫਿਲਮ ਬੜਾ ਕਰਾਰਾ ਪੁੱਦਨਾ ਦੀ ਸਟਾਰ ਕਾਸਟ ਅਮਰ ਸਰਵਿਕ ਹੈ ਪੁੱਜੀ ਜਿਨ੍ਹਾਂ ਨੇ ਆਪਣੀ ਆਉਣ ਵਾਲੀ ਫਿਲਮ ਬੜਾ ਕਰਾਰਾ ਪੁੱਦਨਾ ਦੀ ਪ੍ਰਮੋਸ਼ਨ ਕੀਤੀ ਜੋ ਕਿ 7 ਨਵੰਬਰ ਨੂੰ ਨਜ਼ਦੀਕੀ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਇਸ ਮੌਕੇ 파ਸਨਾ ਸਿੰਘ ਨੇ ਕਿਹਾ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਹੇਗਾ ਇਸ ਨੂੰ ਕੋਈ ਡੋਪ ਨਹੀਂ ਸਕਦਾ ਇਹ ਵੀ ਪੰਜਾਬ న్యూਸ ਦੀ ਖਾਸ ਰਿਪੋਰਟ ਹਾਂਜੀ ਬਿਲਕੁਲ ਸਹੀ ਕੀਤਾ ਤੁਸੀਂ ਬੜਾ ਪੁਰਾਣਾ ਇਹ ਨਾਮ ਹੈ ਬੜਾ ਕਰਾਰਾਪੂਰਨ ਜਿਹੜਾ ਕਿ ਤੁਸੀਂ ਗਾਣਾ ਹੀ ਹਿੱਟ Song ਸੁਣਿਆ ਹੋਣਾ ਤੇ ਪਹਿਲਾਂ ਵੀ ਇਹ ਹੀ ਹਿੱਟ ਰਿਆ ਨੰਬਰ ਤਾਂ ਇਹ ਸਾਡੀ ਪਰ ਕਹਾਣੀ ਦੇ ਨਾਲ ਇਹ ਬਹੁਤ ਰਿਲੇਟ ਕਰਦਾ ਮਤਲਬ ਸਾਡੀ ਕਹਾਣੀ ਜਿਹੜੀ ਹੈਗੀ ਆ ਉਹ ਬੜਾ ਕਰਾਰਾ ਪੂਤਨਾ ਦੇ ਲਾਲ ਮਿਲਦੀ ਹੈ ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਦੀ ਆ ਪੂਤਨੇ ਦੀ ਚਟਨੀ ਹੁੰਦੀ ਆ ਖੱਟੀ ਮਿੱਠੀ ਤੇ ਉਹ ਉਹ ਚਾਹ ਮਚੂਰ ਆ ਕਿ ਕੀ ਫਾਇਦਾ ਹੈ ਨਾ ਬਹੁਤ ਮਜ਼ੇਦਾਰ ਬਣਦੀ ਆ ਹਰੀ ਮਿਰਚ ਹਾਂ ਹਰੀ ਮਿਰਚ ਨਾਲ ਕਈ ਕੁਝ ਤੇ ਜਿੱਦਾਂ ਦੀ ਚਟਨੀ ਬਣਦੀ ਨਾ ਉਦਾਂ ਦੀ ਸਾਡੀ ਫਿਲਮ ਬੜਾ ਕਰਾਹੀ ਬੜੀ ਕਰਾਰੀ ਚਟਨੀ ਗਾਉਂਗੀ ਮੈਂ ਇਹ ਤੇ ਇਹਦੇ ਚ ਇਮੋਸ਼ਨਸ ਵੀ ਹੈ ਇਹਦੇ ਚ ਕਾਮੇਡੀ ਵੀ ਹੈ ਇਹਦੇ ਚ ਪੰਜਾਬੀ ਕਲਚਰ ਵੀ ਹੈ ਗਿੱਧਾ ਵੀ ਹੈ ਪੰਗੜਾ ਸਾਰੀ ਤਰ੍ਹਾਂ ਦੀਆਂ ਚੀਜ਼ਾਂ ਇਹਦੇ ਚ ਪਾਈਆਂ ਗਈਆਂ ਤੇ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਫਿਲਮ ਹੈਗੀ ਹੈ ਇਹ ਆਲਰੇਡੀ ਮਰਾਠੀ ਚ ਬਣ ਚੁੱਕੀ ਹੈ ਤੇ ਮਰਾਠੀ ਦਾ ਔਰ ਬਹੁਤ ਵੱਡੀ ਹਿੱਟ ਰਹੀ ਹੈ આજ ਤੱਕ ਦੀ ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਡੀ ਮਰਾਠੀ ਦੀਆਂ ਹਿੱਟ ਫਿਲਮਾਂ ਚ ਇਹਦਾ ਨਾਮ ਆਉਂਦਾ ਹੈ ਮਿਊਜ਼ਿਕ ਮਿਊਜ਼ਿਕ ਬੰਦ ਕਰਾ ਦੇ ਨਾਲ ਇਹਦਾ ਨਾਮ ਆਂਦਾ ਹੈ ਅਸੀਂ ਇਹਦੇ ਚ ਕੀ ਹੈ ਹੁਣ ਪੰਜਾਬੀ ਕਲਚਰ ਪਾ ਕੇ ਪੰਜਾਬੀ ਪੰਗੜੇ ਗਿੱਧੇ ਪਾ ਕੇ ਬਾਕੀ ਜਿਹੜੀ ਕਹਾਣੀ ਉਹੀ ਰੱਖੀ ਗਈ ਹੈ ਔਰ ਉਹ ਕਹਾਣੀ ਇੰਨੀ ਕੁ ਸੋਹਣੀ ਹੈ ਕਿ ਫਿਲਮ ਬੜੀ ਛੋਟੀ ਜਿਹੀ ਸੀ ਉਹ ਮਰਾਠੀ ਦੀ ਪਰ ਉਹ ਇੰਨੀ ਜ਼ਿਆਦਾ ਚੱਲੀ ਕਿ ਉਹਨੇ 80-90 ਕਰੋੜ ਦਾ ਬਿਜ਼ਨਸ ਸ਼ਾਇਦ 90 ਕਰੋੜ ਤੋਂ ਵੀ ਉੱਪਰ ਦਾ ਬਿਜ਼ਨਸ ਕੀਤਾ ਤੇ ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਉਹਨਾਂ ਦੀਆਂ ਫੀਲਿੰਗਸ ਉਹਨਾਂ ਦੀਆਂ ਛੋਟ-ਛੋਟੀਆਂ ਇਮੋਸ਼ਨਸ ਉਹ ਕੀ ਚਾਹੁੰਦੀਆਂ ਜ਼ਿੰਦਗੀ ਤੋਂ ਜਿਹੜੀਆਂ ਕੁੱਟ-ਕੁੱਟ ਕੇ ਔਰਤਾਂ ਜਿੰਦੀਆਂ ਰਹਿੰਦੀਆਂ ਉਹਨਾਂ ਦੀਆਂ ਕਈ ਹੌਬੀਜ਼ ਹੁੰਦੀਆਂ ਜਿਹੜੀਆਂ ਕਿ ਉਹ ਪੂਰੀਆਂ ਹੀ ਨਹੀਂ ਕਰ ਪਾਉਂਦੀਆਂ ਆਪਣੀ ਪੂਰੀ ਲਾਈਫ 'ਚ ਨਾ ਤੇ ਉਹਦੇ ਬਾਰੇ ਕਿ ਹਰ ਆਦਮ ਇਨਸਾਨ ਨੂੰ ਜੀਣ ਦਾ ਹੱਕ ਹੈ ਹਰ ਔਰਤ ਨੂੰ ਜੀਣ ਦਾ ਹੱਕ ਹੈ ਜਿਹੜਾ ਪਰਿਵਾਰ ਹੈ ਉਹਦਾ ਉਹ ਆਪਣੇ ਪਰਿਵਾਰ ਦਾ ਖਿਆਲ ਰੱਖਤੇ ਰੱਖਦੇ ਪਰਿਵਾਰ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਉਸ ਔਰਤ ਦੀਆਂ ਵੀ ਕੁਝ ਇੱਛਾਵਾਂ ਕੁਝ ਹੌਬੀਜ਼ ਐ ਤੇ ਉਹਨਾਂ ਦਾ ਖਿਆਲ ਰੱਖਣ ਲੰਬੇ ਦੇ ਤੂਸੀ ਇਮੋਜੀ ਕਹਤਾ ਹੈ ਕਿ ਇਹ ਬਰਾਬਰ ਦੀ ਤਰੀਕਾ ਨਾ ਚਾਹੋ ਇਸ ਬਾਰੇ ਕਿ ਦਿਨ ਵਿੱਚ ਮੇਲ ਐਕਟ ਵੀ ਲਾ ਗਿਆ ਮੇਲ ਐਟ ਹੈ ਗਿਆ ਬਹੁਤ ਸਾਰੇ ਮੇਲ ਐਕਟ ਰ ਪਰ ਸਾਹੀ ਪੋਸਟਰ ਦੇ ਉਪਰ ਸਾਰੀਆਂ ਅਸੀਂ ਦੇਵੀਆਂ ਹੈਗੀਆਂ ਅਜੀ ਕਿਉਂਕਿ ਫਸਟ ਟਾਈਮ ਹੋਇਆ ਕਿ ਜਿਹੜੀ ਹੀਰੋ ਨੇ ਉਹ ਸਿਰਫ ਪੰਜ ਜਣੇ ਦੇਖੇ ਬਾਜੀ ਕਿ 6 ਆ ਐਕਸ ਜਿਹੜੀ ਕਹਾਣੀ ਆ ਉਹ ਹੀਰੋ ਆ ਜਦੋਂ ਫਿਲਮ ਦੇਖੋਗੇ ਨਾ ਸਾਰੀਆਂ ਜਿੰਨੀਆਂ ਵਾਪੇ 6 ਪੈੜਾਂ ਆਈਆਂ ਸਾਰੀਆਂ 6 ਪੈੜਾਂ ਦੀਆਂ ਅਲੱਗ-ਅਲੱਗ ਸਟੋਰੀਜ਼ ਆ ਮਤਲਬ ਦੇਖਿਆ ਜਾਵੇ ਤੇ 6 ਫਿਲਮਾਂ ਦੇਖ ਕੇ ਆਉਣਾ ਤਾਂ ਤੇ 6 ਤਰਾ 6 ਤਰ੍ਹਾਂ ਦੀਆਂ 6 ਤਰ੍ਹਾਂ ਦੇ ਸੁਭਾਅ ਕੁੜੀਆਂ ਦੇ ਔਰ ਜਦੋਂ ਤੁਸੀਂ ਸਾਰੇ ਦੇਖੂਗੇ ਫਿਲਮ ਤੁਹਾਨੂੰ ਲੱਗੂਗਾ ਕਿ ਯਾਰ ਇਹਦੇ ਵਰਗਿਆਂ ਕਿ ਇਹਦੇ ਵਰਗਿਆਂ ਅਲੱਗ ਅਲੱਗ ਤਰ੍ਹਾਂ ਦੇ ਸਾਰਿਆਂ ਦੇ ਸੁਭਾਅ ਉਸ ਤਰ੍ਹਾਂ ਦੇ ਉਹਨਾਂ ਦੀ ਸਾਰੇ ਨੇਚਰ ਲੜਾਈ ਝਗੜੇ ਜਿੱਦਾਂ ਆਪਾਂ ਛੋਟੇ ਹੁੰਦੇ ਆਪਣੀਆਂ ਭੈਣਾਂ ਨਾਲ ਲੜੀਦਾ ਹੁੰਦਾ ਸੀ ਕਿਉਂਕਿ ਮੇਰੀ ਆਪਣੀਆਂ ਚਾਰ ਭੈਣਾਂ ਹੈਗੀਆਂ ਤੇ ਆਪਾਂ ਛੋਟੇ ਹੁੰਦੇ ਨਿੱਕੀ ਨਿੱਕੀਆਂ ਗੱਲਾਂ ਤੋਂ ਲੜਦੇ ਹੁੰਦੇ ਸੀ ਤੇ ਉਹ ਇਹਦੇ ਵਿੱਚ ਤੁਹਾਨੂੰ ਬਹੁਤ ਸੋਹਣੀਆਂ ਚੀਜ਼ਾਂ ਲੱਗੂਗੀਆਂ ਤੁਹਾਨੂੰ ਉਹਦੇ ਲੱਗੂਗਾ ਕਿ ਆਪਾਂ ਪਿੱਛੇ ਬਚਪਨ ਚ ਹੀ ਚਲੇ ਗਏ ਮੰਨਤ ਦਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਇੱਕ ਟਿਕਟ ਖਰਚੋਗੇ ਨਾ ਤਾਂ ਉੱਥੇ 6 ਫਿਲਮਾਂ ਤੁਹਾਨੂੰ ਮਿਲੂਗੀਆਂ ਕਿੰਨਾ ਫਾਇਦਾ ਹੈ ਤੁਹਾਡਾ ਸੋਚੋ ਜਿੰਨਾ ਵੀ ਸੱਭਿਆਚਾਰ ਨੂੰ ਕਾਫੀ ਪਿੱਛੇ ਕੀਤਾ ਗਿਆ ਤੁਹਾਡੀ ਫਿਲਮ ਦੇ ਵਿੱਚ ਕਿਤੇ ਕਾਫੀ ਦੇਖੋ ਜੀ ਮੈਨੂੰ ਲੱਗਦਾ ਪੰਜਾਬੀ ਬੋਲੀ ਮਾਂ ਬੋਲੀ ਜਿਹੜੀ ਸਾਡੀ ਹੈਗੀ ਔਰ ਪੰਜਾਬੀ ਕਲਚਰ ਤੋਂ ਉੱਪਰ ਪੰਜਾਬੀ ਸੱਭਿਆਚਾਰ ਸਾਡੀ ਸੰਸਕ੍ਰਿਤੀ ਤੋਂ ਉੱਪਰ ਮੈਨੂੰ ਤਾਂ ਕੁਝ ਲੱਗਦਾ ਨਹੀਂ ਕਿਉਂਕਿ ਮੈਂ ਇੱਥੇ ਦੀ ਹੈਗੀ ਆ ਮੈਂ ਇੱਥੇ ਹੀ ਪੈਦਾ ਹੋਈ ਆ ਤੇ ਉਹ ਜਿਹੜਾ ਭੁੱਲਣਾ ਹੈ ਨਾ ਉਹ ਬੜਾ ਦੁੱਖ ਦਿੰਦਾ ਤੁਸੀਂ ਅੱਜ ਘਰਾਂ 'ਚ ਵੀ ਜਾਓ ਨਾ ਕਈਆਂ 'ਚ ਪੰਜਾਬੀ ਘਰਾਂ 'ਚ ਜਿੱਥੇ ਆਪਣੀਆਂ ਫੈਮਲੀਆਂ ਆ ਉਹ ਕਹੋਗੇ ਬੱਚੇ ਹਿੰਦੀ 'ਚ ਬੋਲੋ ਬੱਚੇ ਇੰਗਲਿਸ਼ 'ਚ ਬੋਲੋ ਉਹਨਾਂ ਨੂੰ ਪੰਜਾਬੀ ਨਹੀਂ ਤੁਸੀਂ ਬੋਲਣ ਦਿੰਦੇ ਇਹ ਕਿੰਨੀ ਗਲਤ ਗੱਲ ਹੈ ਮੇਰਾ ਬੇਟਾ ਜਿਹੜਾ ਨਾਨਕ ਹੈ ਉਹ ਉੱਥੇ ਪੈਦਾ ਹੋਇਆ ਬੰਬੇ ਵਿੱਚ ਉਹ ਲਿਖ ਵੀ ਸਕਦਾ ਹੈ ਉਹ ਪੜ੍ਹ ਵੀ ਸਕਦਾ ਤੇ ਉਹ ਬੋਲ ਵੀ ਸਕਦਾ ਤੇ ਮਤਲਬ ਅਸੀਂ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦੇ ਰਹੇ ਹਾਂ ਔਰ ਹਰ ਇੱਕ ਨੂੰ ਦੇਣੇ ਚਾਹੀਦੇ ਆ ਮੇਰੇ ਖਿਆਲ ਚ ਕਿ ਸਾਡੀ ਮਾਂ ਬੋਲੀ ਤੋਂ ਜਿਹਨੂੰ ਤੁਸੀਂ ਦੂਸਰੀਆਂ ਭਾਸ਼ਾਵਾਂ ਜ਼ਰੂਰ ਸਿੱਖੋ ਮੈਂ ਕਹਿੰਦੀ ਤੁਸੀਂ ਸਾਰੀ ਅਲੱਗ-ਅਲੱਗ ਤਰ੍ਹਾਂ ਦੀਆਂ ਉਹ ਤਾਂ ਬਹੁਤ ਹੀ ਅੱਛੀ ਗੱਲ ਐ ਪਰ ਤੁਸੀਂ ਆਪਣੀ ਮਾਂ ਬੋਲੀ ਨੂੰ ਨਾ ਭੁੱਲੋ ਕਿਉਂਕਿ ਜੇ ਤੁਸੀਂ ਆਪਣੀ ਮਾਂ ਬੋਲੀ ਆਪਣੇ ਕਲਚਰ ਆਪਣੇ ਗਿੱਧੇ ਪੰਗੜੇ ਆਪਣੀ ਸੰਸਕ੍ਰਿਤੀ ਨੂੰ ਭੁੱਲ ਗਏ ਤਾਂ ਫਿਰ ਗੱਲ ਹੀ ਕੀ ਕੌਣ ਕਰੇਗਾ ਇਹਨੂੰ ਪ੍ਰੋਮੋਟ ਜਿਹੜੀਆਂ ਇੰਨੀ ਆ ਚੰਗੀਆਂ ਚੀਜ਼ਾਂ ਇੱਕ ਦਿਨ ਮਤਲਬ ਕਈ ਸਾਡੇ ਨਾ ਵਰਡਸ ਜਿੱਦਾਂ ਪੁਦੀਨਾ ਕਈ ਕਹਿੰਦੇ ਪੁਦੀਨਾ ਕੀ ਹੁੰਦਾ ਪੂਦਨਾ ਆ ਪੂਦਨਾ ਸਾਡੀ ਪੂਦਨਾ ਕੀ ਹੁੰਦਾ ਕਹਿੰਦੇ ਪੂਦਨਾ ਫਿਰ ਦੱਸਦਾ ਬੰਦਾ ਕਿ ਇਹ ਪੁਦੀਨਾ ਹੁੰਦਾ ਤੇ ਮਤਲਬ ਕਈ ਚੀਜ਼ਾਂ ਕਈ ਇਹ ਕਹੇਗਾ ਸੂਜ ਘੜੋਲਾ ਸੂਜ ਘੜੋਲਾ ਤੇ ਫਿਰ ਸੌਰੀ ਮੈਂ ਹੀ ਗਲਤ ਬੋਲਤਾ ਸੂਜ ਘੜੋਲਾ ਸੂਜ ਘੜੋਲਾ ਤੇ ਮੈਂ ਉਹਨਾਂ ਨੂੰ ਪੁੱਛਿਆ ਸੂਜ ਘੜੋਲਾ ਕੀ ਹੁੰਦਾ ਕਿਉਂਕਿ ਅਸੀਂ ਆਮ ਭਾਸ਼ਾ 'ਚ ਉਹਨੂੰ ਬੋਲਣਾ ਹੀ ਭੁੱਲ ਗਏ ਆ ਮਤਲਬ ਐਨੇ ਕਈ ਅਜਿਹੇ ਵਰਡਸ ਨੇ ਜਿਹੜੇ ਆਪਾਂ ਭੁੱਲ ਚੁੱਕੇ ਆ ਸਾਨੂੰ ਮੈਨੂੰ ਖੁਦ ਨੂੰ ਪੁੱਛਣਾ ਪਿਆ ਕਿ ਸੂਜ ਘੜੋਲਾ ਕੀ ਹੁੰਦਾ ਤੇ ਇਹ اچھی ਗੱਲ ਨਹੀਂ ਹੈ ਮੈਨੂੰ ਲੱਗਦਾ ਕਿ ਸਾਡੀ ਸੰਸਕ੍ਰਿਤੀ ਔਰ ਮਾਂ ਬੋਲੀ ਜਿਹੜੀ ਹੈ ਹਮੇਸ਼ਾ ਸਾਨੂੰ ਹਨ ਇਹ ਫਿਲਮ ਐ ਵੀ ਸਿਖਾਏਗੀ ਨਹੀਂ ਐ ਫਿਲਮ ਐ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ ਹੈ ਅਸੀਂ ਅੱਜ ਕੱਲ ਆਪਣੇ ਅੰਢੀ ਗਵੰਢੀ ਦੋਸਤੇ ਕਿੱਤੀ ਪਾਰਟੀ ਸਾਰਿਆਂ ਵਿੱਚ ਖੁੱਲ ਗਏ ਆ ਤੇ ਪਹਿਲੇ ਇਹਨਾਂ ਦਾ ਕੈਰੈਕਟਰ ਅੰਗਰੇਜ਼ ਕੋਲ ਵੀ ਪਹਿਲੇ ਅੰਢੀ ਗਵੰਢੀ ਦੋਸਤਾਂ ਨੂੰ ਲੱਭਦੀ ਹੈ ਫਿਰ ਇਹਨੂੰ ਸਮਝ ਆਉਂਦਾ ਹੈ ਕਿ ਨਹੀਂ ਮੇਰੀ ਪਹਿਣਾ ਆ ਗਈਆਂ ਪਹਿਣਾ ਨਾਲ ਕੰਮ ਕਰਨਾ ਚਾਹੀਦਾ ਤੇ ਮੈਨੂੰ ਲੱਗਦਾ ਹੈ ਇਹ ਫਿਲਮ ਇਹ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ ਤੇ ਬੇਬੇ ਜੀ ਇਹ ਜਿਹੜੀ ਤੁਸੀਂ ਤੁਹਾਨੂੰ ਲੱਗਦਾ ਹੋਣਾ ਆਂਢੀ ਗੁਆਂਢੀ ਸਾਰੇ ਪਰ ਇਹਦਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਨੀ ਹ ਕਿਉਂਕਿ ਇਹ ਦੁਬਈ 'ਚ ਪੈਦਾ ਹੋਈ ਔਰ ਇਹ ਪੰਜਾਬ ਕਦੀ ਨਹੀਂ ਰਹੀ ਉਹਦੇ باوجود ਵੀ ਇਹ ਪੰਜਾਬੀ ਬੋਲ ਰਹੀ ਹੈ ਬੜੀ ਅੱਛੀ ਗੱਲ ਹੈ ਮਤਲਬ ਇਹਨੇ ਸਿੱਖੀ ਆਪਣੀ ਨਾਨੀ ਕੋ ਆਪਣੀ ਦਾਦੀ ਕੋਲੋਂ ਪਰ ਕਿਉਂਕਿ ਇਹਦੀ ਜਿਹੜੀ ਹੈਗੀ ਰਹੀ ਨਹੀਂ ਹੈ ਇੱਥੇ तकरीबन ਦੁਬਈ ਰਹੀ ਦੁਬਈ ਤੋਂ ਬਾਅਦ ਬੰਬੇ ਰਹੀ ਇਸ ਕਰਕੇ ਜਿਹੜਾ ਆਂਡੀ ਗਵਾਂਡੀ ਇੱਧਰ ਉੱਧਰ ਹੋ ਗਿਆ ਥੋੜਾ ਜਿਹਾ ਤੁਹਾਡੇ ਕੋਲ ਸਵਾਲ ਹੈ ਕਿ ਤੁਸੀਂ ਬਾਲੀਵੁੱਡ ਦੇ ਵਿੱਚ ਵੀ ਕਾਫੀ ਅچھے ਦੋਸਤ ਹੋ ਰਹੇ ਪੰਜਾਬ ਦੇ ਵਿੱਚ ਉਹ ਪੰਜਾਬੀ ਫਿਲਮ ਤੁਸੀਂ ਕਾਹਦੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਇੱਕ ਫਿਲਮ ਦਾ ਬਹੁਤ ਹੀ ਸੋਨਾ ਐਕਸਪੀਰੀਅੰਸ ਰਿਹਾ ਇੱਕ ਤੇ ਬਾਲੀਵੁੱਡ ਦੀ ਇੱਥੇ ਵੀ ਹੈਗੀ ਦੇ ਇੱਕ ਸਾਥ ਵੀ ਮਿਲ ਗਿਆ ਪਰ ਪ੍ਰੋਡਕਸ਼ਨ ਬੜੀ ਸੋਹਣੀ ਸੀ ਸਟੋਰੀ ਤੇ ਇੰਨੀ ਚੰਗੀ ਲੱਗੀ ਮੈਨੂੰ ਇਸ ਵਾਸਤੇ ਮੈਂ ਹਾਂ ਕੀਤੀ ਹੈ ਫਿਲਮ ਵਾਸਤੇ ਬਿਕੋਜ਼ ਐ 6 ਪਹਿਣਾ ਇਕਵਲ ਰੋਲਸ ਅਗੇਨ ਤੁਹਾਨੂੰ ਕਦੀ ਨਹੀਂ ਲੱਗੇਗਾ ਇਹ ਵੱਧ ਹੈ ਕਿ ਆਏ ਕੱਟ ਹੈ ਮੇਰਾ ਐਕਸਪੀਰੀਅੰਸ ਬਹੁਤ ਹੀ ਸੋਨਾ ਰਿਹਾ ਐਂਡ ਮੈਂ ਬਹੁਤ ਸਾਰਾ ਕੰਮ ਕਰਨਾ ਚਾਹੁੰਦੀ ਹਾਂ ਇੱਥੇ ਕਹਿੰਦੇ ਨੇ ਕਿ ਦੋ ਬੀਪੀਆਂ ਕਰਸੀਆਂ ਨੂੰ ਚੋਟੜਾ ਨਾ ਉਸ ਕੋਲ ਇਹਦੇ 체ਜ ਨੇ ਕੱਟੇ ਸੱਟ ਤੇ ਕਿਹਦਾ ਮੌਲ ਹੈ ਹਾਂ ਉਹ ਡਾਇਰੈਕਟਰ ਦੇ ਬਾਅਦ ਸਾਰੇ ਨਿਕਲ ਗਏ ਤੀਆਂ ਲੱਗੀਆਂ ਸੀ ਤੀਆਂ ਆਇਸ ਤੇ ਤੀਆਂ ਦਾ ਮੇਲਾ ਸ਼ੁਰੂ ਕਰ ਲੈ ਸੀ ਨਹੀਂ ਉਹਨੇ ਪਹਿਲਾਂ ਵੀ ਜੀਵੇਂ ਸੱਸ ਗੁੱਟ ਨਹੀਂ ਬਣਾਈ ਵਿਚਾਰੇ ਨੇ ਉਹ ਵੀ ਉਹਦੇ ਵਿੱਚ ਬੜੀਆਂ ਜਨਾਨੀਆਂ ਸੀ ਇਹਦੇ ਵਿੱਚ ਵੀ ਬਹੁਤ ਸਾਰੀਆਂ ਤਾਂ ਪਹਿਲਾਂ ਉਹਦੇ ਥੋੜੇ ਬਾਲ ਸੀਗੇ ਪਰਵੇਂ ਇਹ ਉਹ ਤੋਂ ਬਾਅਦ ਥੋੜੇ ਘੱਟ ਹੋ ਗਏ ਹੁਣ ਮੈਂ ਕਿਥੋਂ ਅਗਲੀ ਬਣਾਉਂਗਾ ਨਾ ਪੂਰੇ ਇੱਕ ਹੋ ਜਾਣਾ ਨਾਂਦੇ ਵਕਤ ਬੜਾ ਮਜ਼ਾ ਆਣਾ ਜਦੋਂ ਪਾਰਟ 2 ਬਣਾਏਗਾ ਜੀ ਵੀ ਕਿ ਅੱਜਕੱਲ੍ਹ ਫਿਲਮਾਂ ਦੀ ਗੱਲ ਕਰੀ ਤਾਂ ਐਕਸ਼ਨ ਫਿਲਮਾਂ ਮੇਰੇ ਅਸਮਾਨ ਜਿਹਾ ਮਲਤ ਪ੍ਰਦਾਨ ਕਰਦੇ ਹੈ ਹੀਰੋ ਨਹੀਂ ਜਦਾ ਬਣਦਾ ਇਹ ਇਹ ਨੂੰ ਪਹਿਲਾਂ ਵੀ ਦਿੱਸੇ ਜਰੇ ਪੁਰਾਣੇ ਫਿਲਮਾਂ ਵੇਖੇ ਉੱਚ ਵੀ ਹੀਰੋ ਨੂੰ ਥੋੜਾ ਸਾਈਡ ਕਰਦੇ ਹਨ ਇਹ ਨੂੰ ਜਦਾ ਹੀ ਕੋਲ ਬਿਲਕੁਲ ਆਲਰੇਡੀ ਤੁਸੀਂ ਪੇਸ਼ਕਸ਼ ਕਰ ਰਹੇ ਕੀ ਲੱਗਦਾ ਹੈ ਕਿ ਇਹ ਜਾਨੋਂ ਵਧੇਗਾ ਕਿ ਇਹ ਹੀਰੋ ਨੇ ਨੂੰ ਹੋ ਕੇ ਮੁਕਤ ਹੋ ਜਾਵੇ ਬਿਲਕੁਲ ਜੀ ਮੈਨੂੰ ਇਹ ਲੱਗਦਾ ਕਿ ਇਹ ਜੇ ਫਿਲਮ ਚੱਲਦੀ ਹੈ ਵਾਈ ਗੁਰੂ ਕਰੇ ਜਿਵੇਂ ਕਿ ਦਰਸ਼ਕਾਂ ਨੇ ਹਮੇਸ਼ਾ ਬਹੁਤ ਪਸੰਦ ਕੀਤਾ ਸਾਡੀਆਂ ਫਿਲਮਾਂ ਨੂੰ ਤੇ ਵਾਹਿਗੁਰੂ ਕਰੇ ਕਿ ਇਹ ਫਿਲਮ ਚੱਲੇ ਔਰ ਇੱਕ ਨਵੀਂ ਹਿਸਟਰੀ ਕ੍ਰੀਏਟ ਕਰੇਗੀ ਪੰਜਾਬੀ ਫਿਲਮ ਇੰਡਸਟਰੀ ਚ ਇੱਕ ਨਵਾਂ ਇਤਿਹਾਸ ਬਣਾਏਗੀ ਕਿਉਂਕਿ ਐਦਾਂ ਦੀ ਫਿਲਮ ਕਦੀ ਬਣੀ ਨਹੀਂ ਹੈ ਮੈਂ ਤਾਂ ਬਹੁਤ ਜਿਵੇਂ ਤਾਂ ਤੁਸੀਂ ਜਾਣਦੇ ਹੀ ਹੋ ਮੈਂ ਕਾਫੀ ਪੰਜਾਬੀ ਫਿਲਮਾਂ ਕੀਤੀਆਂ ਪਰ ਮੈਂ ਕਹੂੰਗੀ ਕਿ ਨਾ ਇਹ ਤਾਂ ਅਲੱਗ ਹੀ ਬੱਕਰੀ ਜਿਹੀ ਫਿਲਮ ਹੈ ਇਹ ਇਹ ਔਰਤਾਂ ਦੀ ਔਰ ਇਹ ਵੀ ਨਹੀਂ ਹੈ ਕਿ ਜਿੱਦਾਂ ਕਿ ਅਸੀਂ ਕਹਾਂਗੇ ਕਿ ਇੱਕਦਮ ਜਿਹੜੀਆਂ ਯੰਗ ਯੰਗ ਹੀਰੋਇਨਸ ਹੁੰਦੀਆਂ ਹੈ ਤੇ ਉਹਨਾਂ ਨੂੰ ਅਗਿਆ ਨੇ ਅਸੀਂ ਯੰਗ ਤੋਂ ਅਸੀਂ ਯੰਗ ਤੋਂ ਯੰਗ ਹੈ ਤੇ ਉਹ ਉਹ ਜਿਹੜੀਆਂ ਹੈਗੀਆਂ ਉਹਨਾਂ ਦੇ ਜਿਹੜਾ ਲਵ ਸਟੋਰੀਜ਼ ਹੁੰਦੀਆਂ ਜਾਂ ਗਾਣੇ ਹੁੰਦੇ ਆ ਉਹਦਾਂ ਦੇ ਰੋਮਾਂਸ ਹੁੰਦਾ ਉਹ ਸਾਰਾ ਆਲਰੇਡੀ ਲੋਕ ਦੇਖ ਚੁੱਕੇ ਆ ਹੋਣ ਲੋਕਾਂ ਨੂੰ ਚਾਹੀਦਾ ਹੈ ਰੀਅਲਿਸਟਿਕ ਜਿਹੜੀਆਂ ਅੱਜ ਕੱਲ ਉਹਨਾਂ ਦੀ ਜ਼ਿੰਦਗੀ ਨੂੰ ਰਿਲੇਟ ਕਰਦੀਆਂ ਹੋਈਆਂ ਫਿਲਮਾਂ ਉਹਨਾਂ ਨੂੰ ਲੱਗੇ ਕਿ ਇਹ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਤੇ ਇਹ ਜਿਹੜੀ ਹੈਗੀ ਹੈ ਜਿਹੜੀਆਂ ਵੀ ਲੇਡੀਜ਼ ਹੈਗੀਆਂ ਤੇ ਉਹਨਾਂ ਦੀ ਜਿਹੜੀ ਕਹਾਣੀ ਹੈ ਛੇ ਕਹਾਣੀਆਂ ਉਹਦੇ ਨਾਲ ਹਰ ਔਰਤ ਆਪਣੇ ਆਪ ਨੂੰ ਰਿਲੇਟ ਕਰੇਗੀ ਚਾਹੇ ਔਰਤ ਹੀ ਕਿਉਂ ਬੱਚੀਆਂ ਚਾਹੇ 10 ਸਾਲ ਦੀਆਂ ਹੋਣ ਜਾਂ 70 ਸਾਲ ਦੀ ਸਾਡੀ ਨਾਨੀ ਦਾਦੀ ਹੋਵੇ ਉਹ ਸਾਰੇ ਉਹ ਕਹਿਣਗੇ ਕਿ ਤੇ ਮੇਰੀ ਕਹਾਣੀ ਹੈ ਇਹ ਤਾਂ ਮੇਰੇ ਨਾਲ ਵੀ ਹੋਇਆ ਸੋ ਇਹ ਕਿੰਨੀ ਚੰਗੀ ਗੱਲ ਹੈ ਕਿ ਜਦੋਂ ਅਸੀਂ ਇਹ ਸਮਝਦੇ ਨੇ ਕਿ ਇਹ ਸਾਡੇ ਜ਼ਮੀਨ ਦੀ ਗੱਲ ਹੈ ਸਾਡੇ ਪੰਜਾਬ ਦੀ ਗੱਲ ਹੈ ਇਹ ਸਾਡੀ ਆਪਣੀ ਗੱਲ ਹੈ ਇਹ ਸਾਡੀ इमोਸ਼ਨ ਸਾਡੀ ਫੀਲਿੰਗਸ ਔਰ ਜੋ ਅਸੀਂ ਮਹਿਸੂਸ ਕਰਦੇ ਆ ਉਹਦੀ ਗੱਲ ਹੈ ਤਾਂ ਫਿਰ ਅਸੀਂ ਜ਼ਿਆਦਾ ਉਹਦੇ ਨਾਲ ਜੁੜਦੇ ਆ ਇਹਹੀ ਰੀਜ਼ਨ ਸੀ ਕਿ ਫਿਲਮ ਇੰਨੀ ਚੱਲੀ ਮਤਲਬ ਇਹ ਨਹੀਂ ਕਿ ਮਰਾਠੀ ਚ ਬਣੇ ਜਾਂ ਗੁਜਰਾਤੀ ਚ ਬਣੇ ਜਾਂ ਕਿਸੇ ਵੀ ਲੈਂਗੁਏਜ ਚ ਬਣੇ ਕਿਸੇ ਵੀ ਦੁਨੀਆ ਦੇ ਹਿੱਸੇ ਦੀ ਲੈਂਗੁਏਜ ਚ ਬਣੇ ਇਹ ਇੱਕ ਔਰਤ ਦੀ ਜ਼ਿੰਦਗੀ ਦੀ ਕਹਾਣੀ ਹੈ ਸੋ ਇਹ ਇਮੋਸ਼ਨਸ ਦੀ ਕਹਾਣੀ ਹੈ ਉਹਨਾਂ ਦੀ ਫੀਲਿੰਗ ਉਹਨਾਂ ਦੀਆਂ ਇੱਛਾਵਾਂ ਦੀ ਕਹਾਣੀ ਹੈ ਸੋ ਮੈਨੂੰ ਲੱਗਦਾ ਜਿਹੜਾ ਵੀ ਬੰਦਾ ਇਸ ਫਿਲਮ ਨੂੰ ਦੇਖਣ ਜਾਏਗਾ ਉਹਨਾਂ ਦੇ ਰਿਲੇਸ਼ਨਸ਼ਿਪਸ ਬਹੁਤ ਬੈਟਰ ਹੋ ਜਾਣਗੇ ਆਪਣੀ ਰਾ ਭੈਣ ਦੇ ਹਸਬੰਡ ਵਾਈਫ ਦੇ ਕਿਉਂਕਿ ਉਹ ਸਮਝਣ ਲੱਗਣਗੇ ਕਿ ਮੇਰੀ بیوی ਮੇਰੇ ਤੋਂ ਕੀ ਜਾਣਦੀ ਹੈ ਮੇਰੀ ਭੈਣ ਮੇਰੇ ਤੋਂ ਕੀ ਜਾਣਦੀ ਮੇਰੀ ਮਾਂ ਕੀ ਜਾਣਦੀ ਆਪਣੇ ਪੁੱਤ ਦੀ ਆਪਣੀ ਧੀ ਤੋਂ ਇੱਕ ਛੋਟਾ ਜਿਹਾ ਪਿਆਰ ਦਾ ਇੱਕ ਵਗ ਕੇ ਮੈਨੂੰ ਜੱਫੀ ਪਾ ਲਈ ਮੇਰੀ ਬੇਟੀ ਔਰ ਕਦੇ ਮੰਮੀ ਮੈਂ ਤੈਨੂੰ ਬੜੀ ਯਾਦ ਕਰਦੀ ਆ ਜਾਂ ਬੇਟਾ ਕਵੇ ਕਿ ਮੈਂ ਅੱਜ ਗਿਆਸ ਤੇਰੇ ਜਿਹੇ ਜਹੀ ਖਾਣਾ ਨਹੀਂ ਤੇਰੇ ਜਹਾ ਕੋਈ ਬਣਾਉਂਦਾ ਤੇਰੀ ਜੀ ਰੋਟੀ ਕੋਈ ਨਹੀਂ ਬਣਾਉਂਦਾ ਇਹ ਛੋਟੀਆਂ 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 ਗੱਲਾਂ ਹੁੰਦੀਆਂ ਪਰ ਬਹੁਤ ਮਾਇਨੇ ਰੱਖਦੀਆਂ ਜ਼ਿੰਦਗੀ 'ਚ ਹੈ ਨਾ ਤੇ ਇੱਕ ਵਾਈਫ ਜਿਹੜੀ ਹੁੰਦੀ ਹੈ ਉਹ ਆਪਣੇ ਹਸਬੰਦ ਤੋਂ ਕੀ ਐਕਸਪੈਕਟ ਕਰਦੀ ਪੈਸਾ ਔਰ ਇਹ ਉਹ ਚੀਜ਼ਾਂ ਤਾਂ ਚਲੋ ਠੀਕ ਹੈ ਉਹ ਕਦੀ ਚਾਹਦੀ ਹੈ ਕਿ ਮੇਰੇ ਹਸਬੰਦ ਮੈਨੂੰ ਕਵੇ ਕਿ ਮੈਂ ਤੈਨੂੰ ਅੱਜ ਵੀ ਬਹੁਤ ਪਿਆਰ ਕਰਦਾ ਜਾਂ ਤੇਰੇ ਜਿੰਨੀ ਸੋਹਣੀ ਤਾਂ ਹੋਰ ਕੋਈ ਹੈ ਹੀ ਨਹੀਂ ਤੇ ਮਤਲਬ ਇਹ ਗੱਲਾਂ ਛੋਟੀਆਂ ਪਰ ਇੱਕ ਔਰਤ ਲਈ ਇਹ ਬਹੁਤ ਵੱਡੀਆਂ ਗੱਲਾਂ ਜਿਵੇਂ ਕਿ ਤੁਹਾਡੇ ਫਿਲਮ ਦੇ ਵਿੱਚ ਤੁਸੀਂ 6 ਪੈਣਾ ਤਾਂ ਪਰਿਵਾਰ ਵੱਡਾ ਬਖਾਇਆ ਜੇ ਅਸ ਤੋਂ ਪੁਰਾਣੇ ਲੋਕ ਦੀ ਗੱਲ ਜਿੱਤੇ ਇੱਕ ਪਰਿਵਾਰ ਵਿੱਚ ਬਹੁਤ ਜ਼ਿਆਦਾ ਬੱਚੇ ਹੁੰਦੇ ਸਰ ਵੱਡਾ ਪਰਿਵਾਰ ਹੁੰਦਾ ਸੀ ਪਰ ਹੁਣ ਸਮੇਂ ਦੇ ਹਿਸਾਬ ਨਾਲ ਦੇਖੇ ਤੇ ਅੱਜ ਕੱਲ 1 ਜਾਂ 2 ਬੱਚੇ ਰੱਖਦੇ ਨੇ ਕੀ ਲੱਗਦਾ ਕਿ ਇਸ ਨੂੰ ਫਿਲਮ ਦੇਖਣ ਤੋਂ ਬਾਅਦ ਲੱਗੇਗਾ ਕਿ ਪਰਿਵਾਰ ਵੱਡਣਾ ਚਾਹੀਦਾ ਹੈ ਤਾਂ ਜੋ ਆਪਸੀ ਫਰੇਮ ਆ ਹ ਤੁਸੀਂ ਦੇਖ ਲਓ 6 ਪੈਣਾ ਸਾਡੀ ਮਾਂ ਨੇ ਜੰਮੀ ਆ ਮੈਂ ਪਹਿਲਾ ਹੁੰਦਾ ਸੀ ਛੋਟੀ ਵਾਲੀ ਹੋਈ ਉਤੋਂ ਬਾਅਦ ਦੂਜੀ ਹੋਈ ਉਹਨੇ ਹੀ ਆਪਣੇ ਭਰਾ ਨੂੰ ਸਾਂਭ ਲਿਆ ਉਤੋਂ ਅਗਲੀ ਹੋਈ ਉਹਨੇ ਉਹਨਾਂ ਨੂੰ ਸਾਂਭ ਲਿਆ ਇਦਾਂ ਕਰਕੇ ਮਤਲਬ ਆਪੇ ਹੀ ਪੈ ਜਾਂਦੇ ਸੀ ਇੰਨੇ-ਇੰਨੇ ਬੱਚੇ ਅੱਜ ਕੱਲ ਲੋਕ ਇੱਕ ਬੱਚਾ ਨਹੀਂ ਪੈਦਾ ਕਰਦੇ ਉਹਨਾਂ ਨੂੰ ਲੱਗਦਾ ਕਿ ਤਾਂ ਕਿ ਲੱਗਦਾ ਕਿ ਇਸ ਨਾਲ ਕੁੜੀਆਂ ਦੀ ਕਦਰ ਵਧੂਗੀ ਜਿਵੇਂ ਤੁਸੀਂ ਛੇੜਨ ਰੋਕਾਇਆ ਮਜ਼ਬੂਤੀ ਦਿਖਾਈ ਸਹਿਜਤਾ ਨਹੀਂ ਮਰਤਾ ਹਕੀ ਦਿਖਾਈ

ਮੁੰਡਿਆਂ ਨੂੰ ਹੀ ਉੱਪਰ ਸਮਝਿਆ ਜਾਂਦਾ ਕਿ ਕੁੜੀਆਂ ਜਦ ਕਿ ਕੁੜੀਆਂ ਤੁਸੀਂ ਦੇਖ ਲਓ ਜਿੰਨੇ ਵੀ ਐਗਜ਼ਾਮਸ ਹੁੰਦੇ ਨੇ ਉਹਦੇ ਚ ਸਭ ਤੋਂ ਜ਼ਿਆਦਾ ਜਿਹੜੀ ਹੈਗੇ ਪਰਸੈਂਟੇਜ ਤੁਸੀਂ ਕੁੜੀਆਂ ਦੀ ਦੇਖਦੇ ਹੋ ਅੱਜ ਡਾਕਟਰਸ ਦੇਖ ਲਓ ਇੰਜੀਨੀਅਰ ਦੇਖ ਲਓ ਸਾਰੀ ਹਰ ਚੀਜ਼ 'ਚ ਕੁੜੀਆਂ ਵੱਧ ਵੱਧ ਰਹੀਆਂ ਠੀਕ ਹੈ ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਸਪੋਰਟ ਕੀਤਾ ਪਰ ਜ਼ਿਆਦਾ ਮੈਕਸਿਮਮ ਤੁਸੀਂ ਪਰਿਵਾਰਾਂ 'ਚ ਦੇਖੋਗੇ ਕਿ ਤੁਸੀਂ ਵੀ ਘਰ 'ਚ ਤੁਸੀਂ ਕੰਮ ਕਰਦੇ ਆ ਤੁਹਾਡੀ ਵਾਈਫ ਵੀ ਕੰਮ ਕਰਦੀ ਆ ਪਰ ਚਾਹ ਬਣਾਣ ਲਈ ਜਾਂ ਰੋਟੀ ਬਣਾਣ ਲਈ ਉਹਨੂੰ ਹੀ ਕਿਹਾ ਜਾਊਗਾ ਤੁਹਾਨੂੰ ਨਹੀਂ ਕਿਹਾ ਜਾਏਗਾ ਹੈਨਾ ਉਹ ਵੀ ਉਨਾ ਹੀ ਥੱਕ ਕੇ ਆਏਗੀ ਜਿੰਨਾ ਤੁਸੀਂ ਥੱਕ ਕੇ ਆਉਂਦੇ ਹੋ ਔਰ ਉਹਨਾਂ ਨੂੰ ਵੀ ਉਨਾ ਹੀ ਕੰਮ ਕਰਨਾ ਪੈਂਦਾ ਬਾਹਰ ਜਿੰਨਾ ਤੁਹਾਨੂੰ ਕਰਨਾ ਪੈਂਦਾ ਫੇਰ ਵੀ ਔਰਤ ਤੋਂ ਇੰਨੀ ਐਕਸਪੈਕਟੇਸ਼ਨਸ ਕੀਤੀ ਕਿਤਿਆਂ ਜਾਂਦੀਆਂ ਨਾ ਇਹ ਸਾਰੀਆਂ ਚੀਜ਼ਾਂ ਨੂੰ ਇਹ ਸ਼ਾਇਦ ਸਾਡੀ ਕਹਾਣੀ ਹਲਕਾ ਜਿਹਾ ਚੇਂਜ ਕਰੇਗੀ ਪਰ ਇਹ ਨਹੀਂ ਹੈ ਕਿ ਇਹਦੇ ਚ ਸਿਰਫ ਔਰਤਾਂ ਨੂੰ ਦਿਖਾਇਆ ਗਿਆ ਕਿ ਔਰਤਾਂ ਕੀ ਫੀਲ ਕਰਦੀਆਂ ਇਹਦੇ ਵਿੱਚ ਆਦਮੀਆਂ ਦੀ ਦੇ ਲਈ ਵੀ ਇਹ ਹੈ ਕਿ ਕੁਝ ਔਰਤਾਂ ਜਿਹੜੀਆਂ ਆਪਣੇ ਹਸਬੰਡ ਦੇ ਪੈਸੇ ਨੂੰ ਕੋ ਸਮਝਦੀਆਂ ਹੀ ਨਹੀਂ ਆ ਜਿਹੜਾ ਰੋਲ ਚਾਹਦੀ ਸਾਡੀ ਫੁਕਰੀ ਭੈਣ ਤੇ ਤੇ ਇਹ ਜਿਹੜੀ ਹੈਗੀ ਇਹ ਬ੍ਰਾਂਡਡ ਕੱਪੜੇ ਪਾਉਂਦੀ ਹੈ ਪੋਰਸ ਲੈਂਦੀ ਹੈ ਇੱਕ ਵਾਰੀ ਸੂਟ ਪਾ ਲਿਆ ਦੂਜਾ ਪਾਉਂਦੀ ਨਹੀਂ ਸਾਨੂੰ ਪੰਜਾਂ ਨੂੰ ਜਲਦੀ ਹੈ ਕੰਮ ਵੀ ਮੇਰੇ ਕੋ ਤਗਦੀ ਨਵੀ ਆ ਗਈ ਮੇਰੇ ਕੋ ਤਾਂ ਘਰ ਨਵਾ ਮੈਂ ਅੱਜ ਨਵੀ ਡਾਇਮੰਡ ਦੀ ਰਿੰਗ ਲਈ ਹੈ ਪਰ ਉਹਦਾ ਹਸਬੰਡ ਕਿੱਦਾਂ ਉਹ ਪੈਸੇ ਕਮਾ ਕੇ ਲਿਆਉਂਦਾ ਹੈ ਔਰ ਉਹਨੂੰ ਕਿੰਨੀ ਸਵੇਰ ਤੋਂ ਲੈ ਕੇ ਰਾਤ ਤੱਕ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਕੋਈ ਔਰਤਾਂ ਉਹ ਵੀ ਨਹੀਂ ਸਮਝਦੀਆਂ ਠੀਕ ਹੈ ਇਹ ਉਹਨਾਂ ਦੀ ਵੀ ਕਹਾਣੀ ਹੈ ਕੀ ਔਰਤ ਨੂੰ ਕੀ ਸਮਝਣਾ ਚਾਹੀਦਾ ਔਰ ਆਦਮੀ ਨੂੰ ਕੀ ਔਰਤ ਨੂੰ ਕਿੱਦਾਂ ਸਮਝਣਾ ਚਾਹੀਦਾ ਇਹ ਦੁਨਨਾ ਪੱਖਾਂ ਤੋਂ ਲਈ ਗਈ ਫਿਲਮ ਹੈ ਇਸ ਫਿਲਮ ਦੇ ਵਿੱਚ ਇਹ ਸ਼ੇਪ ਹੈ ਨਾ ਸਭ ਦਾ ਪਿਆਰ ਕਿੰਨੋਂ ਮਿਲਿਆ ਸਭ ਜਿਹੜਾ ਲੱਗਿਆ ਕਿੰਨੀ ਇਹਨਾਂ ਸਾਈਡ ਤੇ ਰੱਖੋ ਇਹਨਾਂ ਵਿੱਚ ਜਦਾ ਮਿਹਨਤ ਕੀਤੀ ਨਾ ਨਹੀਂ ਸਾਈਡ ਤੇ ਰੱਖੋ ਵਾਲੀ ਦਾ ਕੋਈ ਗੱਲ ਨਹੀਂ ਜੀ ਕਿਉਂਕਿ ਕਿੰਨਾ ਸਾਰੀਆਂ ਹਾਂ ਕਿੱਦਾਂ ਕਿੱਦਾਂ ਸਿਹਸ ਦੇ ਸੀ ਸੀਗੇ ਤੇ ਸਾਰਿਆਂ ਨੂੰ ਇਕੱਠਿਆਂ ਨੂੰ ਹੀ ਬਥੇ ਗੱਲਾਂ ਕਿਸੇ ਨੂੰ ਕੋਨੇ ਚ ਬਿਠਾਵਾ ਨਹੀਂ ਸਕਦੇ ਨੇ ਬਧਿਆ ਬਧਿਆ ਐਕਟਰਸ ਨੂੰ ਕੋਨੇ ਚ ਕਿਹਾ ਬਿਨਾਂ ਦੇ ਵਿੱਚ ਫਿਲਮ ਦੇ ਵਿੱਚ ਫਿਲਮ ਦੇ ਰੋਲ ਚ ਤੁਸੀਂ ਕਹਿ ਰਹੇ ਹੋ ਰੋਲ ਦੀ ਗੱਲ ਕਰ ਰੋਲ ਦੀ ਗੱਲ ਨਹੀਂ ਰੋਲ ਵੀ ਇਦਾਂ ਦੇ ਨਹੀਂ ਕਿਉਂਕਿ ਇਹ ਕਹਾਣੀ ਐਸੀ ਜ਼ਬਰਦਸਤ ਹੈ ਮੈਂ ਤੁਹਾਨੂੰ ਕਹਿੰਦਾ 6 ਉਹ ਹੈਗੇ ਆ 6 ਕਹਾਣੀਆਂ ਇਹਦੇ ਚ ਹਾਂ ਪਰ ਮੈਂ ਜੇ ਤੁਸੀਂ ਇਹ ਫਿਲਮ ਦੇਖੋਗੇ ਤਾਂ ਹਰ ਇੱਕ ਇਹਨਾਂ ਨੂੰ ਸਾਰਿਆਂ ਨੂੰ ਆਪਣੇ ਆਪਣੇ ਰੋਲ ਪਸੰਦ ਆ ਜਿਵੇਂ ਮੈਨੂੰ ਇਹ ਮੇਰਾ ਪਸੰਦ ਹੈ ਇਹਨਾਂ ਨੂੰ ਇਹਦਾ ਪਸੰਦ ਹੈ ਇਹਨੂੰ ਇਹਦਾ ਪਸੰਦ ਹੈ ਮੈਂ ਪਰਿਵਾਰ ਦੀ ਗੱਲ ਕੀਤੀ ਜਿਵੇਂ ਪਰਿਵਾਰ ਦੀ ਕਿੱਚਾ ਨਾਟਕ ਲਾਉਂਦਾ हां वे शेप है नहीं शेप है तो डाल दी है जितनी सिफारिश है तो इस तरह बस ये डाल दी का चेकन करा दो एनए नहीं एडा दी कुछ एडा दी कोई गल नहीं है कि वो एज ग्रुप भी वकरा पर आप बोलते चल रही हैं हां कल हफ्ते के सवाल है फिल्म रिलीज हो रही है दर्शन की कहोगे कि ये एक परिवारिक फिल्म है और पंजाबी से रिलेटेड एक पंजाबी सबेचार सब तो बड़ी बात है कि जेडा के इते में हर एक नु अपनी सेंसियुटर निममता मजबूती मिले जी सामाजिक को ढूंढते तो ਬਸ ਇਹੀ ਕਵਾਂਗੇ ਜੀ ਕਿ 7 ਨਵੰਬਰ ਨੂੰ ਸਾਡੀ ਫਿਲਮ ਲੱਗ ਰਹੀ ਹੈ ਬੜਾ ਘਰਾ ਪੂਜਣਾ ਜ਼ਰੂਰ ਆਣਾ ਕਿਉਂਕਿ ਇਹਦੇ ਚ ਤੁਸੀਂ ਜੇ ਫਿਲਮ ਇਹ ਦੇਖ ਦਿਓ ਤਾਂ ਤੁਹਾਨੂੰ ਲੱਗੇਗਾ ਕਿ ਤੁਸੀਂ ਤੁਹਾਨੂੰ ਮਿਸ ਨਹੀਂ ਕਰਨੀ ਚਾਹੀਦੀ ਸੀ ਫਿਲਮ ਇਹ ਉਹ ਫਿਲਮਾ ਜੋ ਹੈ ਜਿਹੜੀ ਕਿ ਹਰ ਪੰਜਾਬੀ ਨੂੰ ਵੇਖਣੀ ਚਾਹੀਦੀ ਹੈ ਤੇ ਉਹਨਾਂ ਨੂੰ ਬਹੁਤ ਅੱਛਾ ਲੱਗੇਗਾ ਮਤਲਬ ਤੁਸੀਂ ਐਂਟਰਟੇਨ ਤਾਂ ਹੋਊਂਗੇ ਤੁਹਾਨੂੰ ਕਾਮੇਡੀ ਵੀ ਮਿਲੇਗੀ ਤੁਹਾਨੂੰ ਡਾਂਸੇਸ ਵੀ ਮਿਲੇਗੇ ਤੁਹਾਨੂੰ ਕੋਈ ਐਸਾ ਪੱਖ ਨਹੀਂ ਹੈ ਜਿਹੜਾ ਇਸ ਫਿਲਮ 'ਚ ਨਹੀਂ ਹੈ ਪਰ ਤੁਸੀਂ ਆਪਣੇ ਘਰ ਕੁਛ ਨਾ ਕੁਛ ਇਸ ਫਿਲਮ ਤੋਂ ਜ਼ਰੂਰ ਲੈ ਕੇ ਜਾਓਗੇ ਜਿਹੜਾ ਕਿ ਬਹੁਤ ਹੀ ਪੋਜ਼ਿਟਿਵ ਹੋਏਗਾ ਫਿਲਮ ਦੇ ਕੋਈ ਮੈਂ ਇੱਥੇ ਨਹੀਂ ਗਾਇਆ ਇਹ ਸਾਡੀ ਮੰਨਤ ਅਸੇ ਗਾਣੇ ਗਾਣੇ ਮਤਲਬ ਬੱਦਸਾ ਸਾਰੇ ਫੋਕ ਸੌਂਗ ਹੀ ਲਏ ਹੋਏ ਆ ਸਾਰੇ ਮੈਂ ਨਹੀਂ ਗਾਇਆ ਜਿਹੜਾ ਤੁਸੀਂ ਇੱਕ ਜਿਹੜਾ ਮੇਨ ਕਰ ਦੇਖ ਰਹੇ ਹੋ ਤੁਸੀਂ ਬੜਾ ਖਰਾਰਾ ਬੋਦਨਾ ਦਲੇਰ ਮੰਦੀ ਜੀਦਾ ਆ ਹੋਰ ਵੀ ਕਾਫੀ ਫੋਕ ਸੌਂਗ ਨੇ ਔਰ ਬਕਰੇ ਬਕਰੇ ਵਧੀਆ ਵਧੀਆ ਉਹਨਾਂ ਤੋਂ ਸਿੰਗਰਸ ਤੋਂ ਕੋ ਆਏ ਗਏ ਪਰ ਉਹ ਹੁਣ ਤੁਹਾਨੂੰ ਹੌਲੀ ਹੌਲੀ ਇੱਕ ਇੱਕ ਕਰਕੇ ਆਏਗਾ ਨਾ ਫਿਲਮ ਦੇਖੋ ਉਹਦੇ ਲਈ ਕਿਹੜਾ ਜੀ ਕੀ ਕਰਨਾ ਚਾਹੋਗੇ ਦਰਮਿਆਨ ਕਿ ਆਪਣੇ ਪਰਿਵਾਰ ਨੂੰ ਲੈ ਕੇ ਅਸਰ ਵੀ ਪੰਜਾਬੀ ਪੰਜਾਬੀ ਦੇ ਵਿੱਚ ਸ਼ਾਨ ਕਰਦੇ ਹਾਂ ਮੈਂ ਕਹਿਣਾ ਚਾਹਾਂਗੀ ਇਹ ਮੇਰਾ ਪਹਿਲਾ ਕਦਮ ਹੈ ਪੰਜਾਬੀ ਫਿਲਮ ਇੰਡਸਟਰੀ ਵਿੱਚ ਤੇ ਪਲੀਜ਼ ਮੈਨੂੰ ਬੜਾ ਸਪੋਰਟ ਕਰੋ ਮੇਰੀ ਫਿਲਮ ਆ ਕੇ ਵੇਖੋ 7 ਨਵੰਬਰ ਨੂੰ ਬੜਾ ਕਰਾਰਾ ਪੋਟਨਾ ਮੈਨੂੰ ਉੱਤੇ ਬੜਾ ਮਜ਼ਾ ਆਇਆ ਤੁਹਾਨੂੰ ਵੀ ਬਹੁਤ ਮਜ਼ਾ ਆਏਗਾ अपने पूरे परिवार ਨੂੰ ਦੋਸਤਾਂ ਨੂੰ ਸਭ ਨੂੰ ਲੈ ਕੇ ਆਓ ਐਂਡ ਦੇਖੋ ਬੜਾ ਕਰਾਰਾ ਪੋਟਨਾ ਇਹ ਲੋਗੇ ਪਿੰਡ ਦੇ ਗਾਣੇ ਅੱਜ ਤੇ ਸਾਰ ਪੰਜਾਬ ਦੇ ਚੜ੍ਹਦਾ ਆਇਸੀ ਹੋਰ ਜਾਨ ਕਰ ਕਲਾਕਾਰਾਂ ਨੇ ਦੁਕਾਨਾਂ ਵਿੱਚ ਕੀ ਸੀ ਦੇਖੋ ਜੀ ਪੰਜਾਬ ਤੇ ਬੜੀਆਂ ਮੁਸੀਬਤਾਂ ਆਈਆਂ ਪਰ ਪੰਜਾਬ ਇੱਕ ਐਸੀ ਜਗ੍ਹਾ ਹੈ ਕਿ ਜਿਹੜੀ ਹਮੇਸ਼ਾ ਖੜੀ ਹੋਈ ਹੈ ਹਾਂ ਜੀ ਮਤਲਬ ਪੰਜਾਬ ਦੇ ਲੋਕਾਂ ਨੇ ਬਾਹਰਲੇ ਵੀ ਜਾਏ ਗੁਜਰਾਤ ਹੋਵੇ ਕਿ ਰਾਜਸਥਾਨ ਹੋ ਜਿੱਥੇ ਵੀ ਪ੍ਰੋਬਲਮ ਆਈ ਹੈ ਉੱਥੇ ਪੰਜਾਬੀ ਸਾਡੇ ਖੜੇ ਹੋ ਜਾਂਦੇ ਆ ਸੋ ਪੰਜਾਬ ਕਦੀ ਡੁੱਬ ਨਹੀਂ ਸਕਦਾ ਮਤਲਬ ਜਦੋਂ ਆਇਆ ਸੀ ਐਸਾ ਮਤਲਬ ਮੈਂ ਨਾ ਜਿੰਦਾਸੀ ਸ਼ੂਟਿੰਗ ਕਰਦੇ ਆ ਜਾਂ ਰੀਲਸ ਬਣਾਉਂਦੇ ਆ ਨਾ ਉਹਨੇ ਟਾਈਮ ਲਈ ਸਾਰੀਆਂ ਰੀਲਾਂ ਵਿਲਾਂ ਮੈਂ ਤਾਂ ਬੰਦ ਕਰਤੀਆਂ ਬਸ ਇੰਨੀ ਜ਼ਿਆਦਾ ਮੈਂ ਔਰ ਮੈਂ ਜਾਨਵਰਾਂ ਦੇ ਨਾਲ ਬਹੁਤ ਜੁੜੀ ਹੋਈ ਆ ਸਟ੍ਰੇ ਅਨੀਮਲਸ ਅ ਖਾਣੇ ਦਾ ਤਾਂ ਤੁਹਾਨੂੰ ਪਤਾ ਟਰਾਲੇ ਦੇ ਟਰਾਲੇ ਆ ਗਏ ਇੰਨਾ ਖਾਣਾ ਆ ਗਿਆ ਕਿ ਮਤਲਬ ਜਿੱਦ ਲੋਡ ਵੀ ਨਹੀਂ ਸੀ ਉਨੇ ਜ਼ਿਆਦਾ ਆ ਗਿਆ ਪਰ ਜੰਮਰਾਂ ਨੂੰ ਵੀ ਜਦੋਂ ਮੈਂ ਦੇਖਦੀ ਸੀਗੀ ਜਦੋਂ ਸਾਡੀਆਂ ਮੱਝਾਂ ਰੂੜੀਆਂ ਜਦੋਂ ਸਾਡੇ ਉੱਥੇ ਸਟ੍ਰੇ ਐਨੀਮਲਸ ਜਿਹੜੇ ਕੁੱਤੇ ਮਰੇ ਜਾਂ ਉਹ ਉਹ ਵੀ ਇੰਨਾ ਮੈਨੂੰ ਬਹੁਤ ਹੀ ਜ਼ਿਆਦਾ ਮਤਲਬ ਮੈਨੂੰ ਰੋਜ਼ ਮੈਂ ਰੋਜ਼ ਰੋਈ ਐ ਉਹਨਾਂ ਦਿਨਾਂ 'ਚ ਹਰ ਰੋਜ਼ ਮੈਨੂੰ ਰੋਣਾ ਆਇਆ ਤੇ ਮੈਂ ਵੀ ਮੈਂ ਉਹਨਾਂ ਦੀ ਦੱਸਣਾ ਚਾਹਦੀ ਪਰ ਮੈਂ ਵੀ ਕਿਤੇ ਨਾ ਕਿਤੇ ਉਹਦੇ ਵਿੱਚ ਜੁੜੀ ਵੀ ਸੀਗੀ ਹਰ ਤਰ੍ਹਾਂ ਨਾਲ ਅਸੀਂ ਜੁੜੇ ਹੋਏ ਸੀਗੇ ਔਰ ਸਾਰੇ ਸਾਡੀ ਫਿਲਮ ਇੰਡਸਟਰੀ ਵੀ ਸੀਗੀ ਸਿੰਗਰਸ ਸੀਗੇ ਸਭ ਸਭ ਨੇ ਆਪਣੇ ਵੱਲੋਂ ਪੂਰੀ ਸਾਰਿਆਂ ਨੇ ਅਰਦਾਸਾਂ ਵੀ ਕੀਤੀਆਂ ਸਭ ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਨੀ ਹੈ ਕਿ ਪੰਜਾਬ ਦਾ ਪੰਜਾਬ ਹੀ ਹੈ ਜੇ ਪੰਜਾਬ ਨੂੰ ਕੋਈ ਨਹੀਂ ਚੁਕਾ ਸਕਦਾ ਕਿੰਨੀਆਂ ਮੁਸੀਬਤਾਂ ਆ ਜਾਏ ਪੰਜਾਬ ਫੇਰ ਖੜਾ ਹੋ ਜਾਊਗਾ ਪੰਜਾਬ ਚੜ੍ਹਦੀ ਕਲਾ 'ਚ ਹੈ ਤੇ ਹਮੇਸ਼ਾ ਰਹੇਗਾ